ਦਾ ਭਾਵ ਜੇ ਮੇਰੀ ਕੌਮ ਮੁੜ ਪਏ। ਬਾਬੇ ਨੇ ਤਿੰਨ ਪੈਗਾਮ ਦਿੱਤੇ ਨਾ ਮੇਰੇ ਗੁਰੂ ਨਾਨਕ ਸਾਹਿਬ ਨੇ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਹੁਣ ਕਿਰਤ ਆਪਾਂ ਸਾਰੇ ਕਰਦੇ ਆਂ, ਸੋਹਣੀ ਮਹਾਰਾਜ ਦੀ ਕਿਰਪਾ, ਕਿਸੇ ਕੋਲ ਜ਼ਮੀਨ ਚੰਗੀ, ਕਿਸੇ ਦੇ ਬੱਚੇ ਬਾਹਰ ਸੈੱਟ, ਕੋਈ ਬੜੀ ਮਿਹਰ ਆ। ਦੂਸਰਾ ਕੰਮ ਨਹੀਂ ਆਪਾਂ ਕਰਦੇ ਨਾਮ ਜਪਣ ਵਾਲਾ, ਉਹ ਵਿਰਲੇ ਰਹਿ ਗਏ ਆ। ਤੇ ਤੀਸਰਾ ਵੰਡ ਕੇ ਛਕਣ ਵਾਲਾ, ਇਹਦਾ ਤੇ ਵਰਕਾ ਹੀ ਪਾੜ ਦਿਓ, ਇਹ ਤੇ ਭੁੱਲ ਜਿਓ ਤੁਸੀਂ। ਕਿਸੇ ਦੀ ਧੀ ਗਰੀਬ ਦੀ ਦਾ ਵਿਆਹ ਹੋਵੇ, ਮੈਂ 10 ਰੁਪਈਏ ਦਊਂਗਾ ਨਾ, ਉਹ ਧੀ ਨੱਚਣ ਵਾਲੀ ਬਣ ਕੇ ਮੇਰੇ ਵਿਹੜੇ 'ਚ ਨੱਚੇ ਤੇ ਮੈਂ 4 ਲੱਖ ਸੁੱਟੂੰਗਾ। ਉਹ ਬੋਲੋ ਧੰਨ ਗੁਰੂ ਨਾਨਕ। ਇਹ ਸਾਨੂੰ ਕਿਤੇ ਸਾਡਾ ਸਿਧਾਂਤ ਹੀ। ਇਹ ਪਿਆਰਿਓ ਜਾਗ ਪੋ, ਕੂਕਰ ਹੋਣ ਦੇ ਨਾਤੇ ਬੋਲਦੇ, ਮਹਾਰਾਜ ਨੇ ਦਰਗਾਹ ਚੋਂ ਡਿਊਟੀਆਂ ਲਾਤੀਆਂ ਜੀ ਸਾਰਿਆਂ ਦੀਆਂ। ਮੈਂ ਕਦੇ ਨਹੀਂ ਸੋਚਿਆ ਵੀ ਕਥਾ ਕਰਾਂਗੇ, ਆਖੋ ਵਾਹਿਗੁਰੂ। ਉਹ ਆਪੇ ਹੀ ਕਰਦਾ ਸਾਰਾ ਕੁਝ, ਆਪੇ ਹੀ ਕਰਾਈ ਜਾਂਦਾ ਜੇ। ਇਸ ਚੀਜ਼ ਨੂੰ ਮੰਨ ਲਓ, ਮੰਨ ਲਓ।